ਥਾਪੀਆਂ ਮਾਰ ਮਾਰ ਐ ਰੀਲਾਂ ਬਣਾਉਂਦੇ ਆ, ਉਹ ਆਪਣੀ ਰਿਕੁਐਸਟ ਹੈ ਜੀ ਵੀ ਉਹ ਨਾ ਬਣਾਉਣ ਜੀ। ਉਹ ਚੀਜ਼ ਹੁਣ ਜਿੱਦਾਂ ਆਪਣਾ ਕੋਈ ਪਰਿਵਾਰ ਚੋਂ ਗਿਆ ਹੋਵੇ, ਕੋਈ ਭਰਾ ਭੈਣ ਕੋਈ ਗਿਆ ਹੋਵੇ, ਆਪਣੇ ਉਸ ਸਿਵੇ ਤੇ ਉੱਤੇ ਜਾ ਕੇ ਕੋਈ ਥਾਪੀਆਂ ਮਾਰ ਕੇ ਰੀਲਾਂ ਬਣਾਵੇ, ਰਿਕੁਐਸਟ ਹੀ ਹੈ ਜੀ, ਉਹ ਨੌਜਵਾਨ ਵੀਰ ਨਾ ਕਰਨ ਜੀ, ਇਹ ਬਿਲਕੁਲ ਚੰਗਾ ਨਹੀਂ ਲੱਗਦਾ ਜੀ। ਬਾਈ ਜਿੱਦਾਂ ਥਾਪੀ ਮਾਰਦਾ ਜੀ, ਉਹਦੀ ਥਾਪੀ ਕੋਈ ਹੋਰ ਨਹੀਂ ਕਾਪੀ ਕਰ ਸਕਦਾ ਜੀ। ਉਹ ਥਾਪੀ ਉਸੇ ਦੀ ਸੀ, ਉਸੇ ਦੀ ਸੀ, ਉਸੇ ਦੀ ਰਹੂਗੀ ਜੀ। ਸਾਨੂੰ ਬਹੁਤ ਉਸ ਘਟਨਾ ਨੇ ਝੰਜੋੜ ਕੇ ਰੱਖਿਆ ਹੋਇਆ ਜੀ, ਬਹੁਤ। ਜਿੱਥੋਂ ਤੱਕ ਇਨਸਾਫ ਦੀ ਗੱਲ ਆ, ਇਨਸਾਫ ਦੀ ਗੱਲ ਮੁਸ਼ਕਲ ਲੱਗਦੀ ਹੈ ਜੀ। ਜੇ ਇੰਨੀ ਤਲਾਸ਼ੀ ਜਿੱਦਾਂ ਹੁਣ ਕਰ ਰਹੇ ਆ, ਸਾਰਾ ਸਿਸਟਮ ਚੱਲ ਰਿਹਾ, ਇੰਨੇ ਪ੍ਰਬੰਧ ਉਦੋਂ ਹੁੰਦੇ ਤਾਂ ਸਿੱਧੂ ਅੱਜ ਸਾਡੇ ਵਿੱਚ ਹੋਣਾ ਸੀਗਾ ਜੀ।
ਸਿੱਖੀ ਪ੍ਰਤੀ ਕੁਝ ਗਾਣੇ ਕੀਤੇ, ਕੁਝ ਉਹਦੀਆਂ ਇੰਟਰਵਿਊ ਆਈਆਂ, ਖਾਲਸਾ ਰਾਜ ਦੀ ਉਹਨਾਂ ਨੇ ਗੱਲ ਕੀਤੀ, ਉਹ ਚੀਜ਼ਾਂ ਸਰਕਾਰ ਤੋਂ ਜਰੀਆਂ ਨਹੀਂ ਗਈਆਂ, ਜਿਹਦਾ ਕਰਕੇ ਆਹ ਕੁਛ ਇਹਨਾਂ ਨਾਲ ਕੀਤਾ ਗਿਆ।
ਸਿੱਧੂ ਦੀ ਪਹਿਲੀ ਬਰਸੀ ਤੇ ਪਹੁੰਚੇ ਹਾਂ ਤੇ ਬਹੁਤ ਸਾਰੇ ਨੌਜਵਾਨ ਸਿੱਧੂ ਦੇ ਫੈਨਸ ਇੱਥੇ ਪਹੁੰਚ ਰਹੇ, ਉਸ ਨੂੰ ਆਪਣੇ ਆਪਣੇ ਤਰੀਕੇ ਦੇ ਨਾਲ ਟ੍ਰਿਬਿਊਟ ਦੇ ਰਹੇ ਆ। ਨੌਜਵਾਨ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਬਾਈ ਸਿੱਧੂ ਦੇ ਪਿੰਡ ਦੇ 3 ਕਿਲੋਮੀਟਰ ਤੋਂ ਬਿਲੋਂਗ ਕਰਦਾ ਜੀ। ਬਾਈ ਨੂੰ 5-6 ਵਾਰ ਮਿਲੇ ਸੀਗੇ। ਸਾਨੂੰ ਬਹੁਤ ਉਸ ਘਟਨਾ ਨੇ ਝੰਜੋੜ ਕੇ ਰੱਖਿਆ ਹੋਇਆ ਜੀ, ਬਹੁਤ। ਜਿੱਥੋਂ ਤੱਕ ਇਨਸਾਫ ਦੀ ਗੱਲ ਆ, ਇਨਸਾਫ ਦੀ ਗੱਲ ਮੁਸ਼ਕਲ ਲੱਗਦੀ ਹੈ। ਜਿੱਦਾਂ ਮਾਂ ਪਿਓ ਦਾ ਕਾਲਜਾ ਜਿੱਦਾਂ ਬਲੂੰਦਰਿਆ ਪਿਆ, ਸਾਡਾ ਸਾਰਾ ਏਰੀਆ ਦਾ ਬੰਦੇ ਕਿੱਥੋਂ ਕਿੱਥੋਂ ਆਏ ਆ ਜੀ, ਕੋਈ ਇਨਸਾਫ ਨਹੀਂ ਸਰਕਾਰ ਦੇ ਲਈ, ਇਹ ਬਹੁਤ ਮਾੜੀ ਗੱਲ ਹੈ ਜੀ।
ਹੁਣ ਜਿੱਦਾਂ ਇੰਟਰਨੈਟ ਦੀ ਵੀ ਸੁਵਿਧਾ ਬੰਦ ਕਰ ਦਿੱਤੀ ਗਈ ਹੈ ਹਨਾ, ਤੇ ਬਹੁਤ ਸਾਰੇ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਇੱਥੇ ਤੱਕ ਪਹੁੰਚਣ ਦੇ ਲਈ, ਕਈ ਲੋਕਾਂ ਨੇ ਪਹਿਲੀ ਵਾਰ ਆਉਣਾ।
ਇਹਦਾ ਸਾਜ਼ਿਸ਼ ਹੈ ਜੀ। ਹੁਣ ਕਿੰਨੀ ਦੂਰੋਂ ਦੂਰੋਂ ਲੋਕ ਇੱਥੇ ਆਏ ਨੇ। ਹੁਣ ਬਾਬਾ ਜੀ ਨੂੰ ਕਹਿੰਦੇ ਗ੍ਰਿਫਤਾਰ ਕਰ ਲਿਆ, ਉਹਦਾ ਕਰਕੇ ਕੋਈ ਨਹੀਂ ਜੀ, ਬਾਈ ਦੀ ਬਰਸੀ ਸੀ, ਉਹਦਾ ਕਰਕੇ ਸਾਰਾ ਕੁਝ ਸਿਸਟਮ ਹੋ ਰਿਹਾ ਜੀ। ਤੇ ਹੁਣ ਜਿਹੜੇ ਗੇਟ ਤੋਂ ਐਂਟਰੀਆਂ ਕਰਦੇ ਆ, ਕੋਈ ਕਿੱਦਾਂ ਤਲਾਸ਼ੀ, ਜੇ ਇਹੀ ਚੀਜ਼ ਉਸ ਸਿੱਧੂ ਦੇ ਟਾਈਮ ਤੇ ਹੁੰਦੀ ਜੀ ਤਾਂ ਬਾਈ ਅੱਜ ਸਾਡੇ ਵਿੱਚ ਹੋਣਾ ਸੀਗਾ ਜੀ। ਜੇ ਇੰਨੀ ਤਲਾਸ਼ੀ ਜਿੱਦਾਂ ਹੁਣ ਕਰ ਰਹੇ ਆ, ਸਾਰਾ ਸਿਸਟਮ ਚੱਲ ਰਿਹਾ, ਇੰਨੇ ਪ੍ਰਬੰਧ ਉਦੋਂ ਹੁੰਦੇ ਤਾਂ ਸਿੱਧੂ ਅੱਜ ਸਾਡੇ ਵਿੱਚ ਹੋਣਾ ਸੀਗਾ ਜੀ।
ਸਿੱਧੂ ਦਾ ਜਿੱਦਾਂ ਇੱਥੇ ਥਾਰ ਖੜੀ ਹੈ, 911 ਖੜਾ ਹੈ, ਇੱਕ ਟਾਈਮ ਐਸਾ ਸੀ ਸਿੱਧੂ ਉਹਦੇ ਵਿੱਚ ਬੈਠ ਕੇ ਆਪਣੇ ਪਿੰਡ 'ਚ ਘੁੰਮਦਾ ਸੀ ਆਪਣੇ ਯਾਰਾਂ ਦੋਸਤਾਂ ਨਾਲ। ਹੁਣ ਉਹ ਬਿਨਾਂ ਉਸ ਤੋਂ ਉਸ ਚੀਜ਼ ਨੂੰ ਦੇਖਣਾ ਤੇ ਕਿਹੋ ਜਿਹਾ ਮਹਿਸੂਸ
ਸਾਡੇ ਤੋਂ ਤਾਂ ਦੇਖਿਆ ਨਹੀਂ ਜਾਂਦਾ ਜੀ, ਸਾਡੇ ਤੋਂ ਤਾਂ ਦੇਖਿਆ ਹੀ ਨਹੀਂ ਜਾਂਦਾ, ਜਮੀ ਨਹੀਂ ਦੇਖਿਆ ਜਾਂਦਾ ਜੀ। ਅੱਧੇ ਹੁਣ ਮੇਰੀ ਆਹੀ ਰਿਕੁਐਸਟ ਹੈ, ਜਿੰਨੇ ਨੌਜਵਾਨ ਜਾਂਦੇ ਨੇ ਜੀ ਬਾਈ ਦੇ ਸਮਾਰਕ ਤੇ, ਆਪਾਂ ਸਮਾਧ ਨਹੀਂ ਬੋਲਦੇ, ਸਮਾਰਕ ਤੇ ਜਾਂ ਉਹਦੇ ਘਰੇ ਥਾਪੀਆਂ ਮਾਰ ਮਾਰ ਐ ਰੀਲਾਂ ਬਣਾਉਂਦੇ ਆ, ਉਹ ਆਪਣੀ ਰਿਕੁਐਸਟ ਹੈ ਜੀ ਵੀ ਉਹ ਨਾ ਬਣਾਉਣ ਜੀ। ਉਹ ਚੀਜ਼ ਹੁਣ ਜਿੱਦਾਂ ਆਪਣਾ ਕੋਈ ਪਰਿਵਾਰ ਚੋਂ ਗਿਆ ਹੋਵੇ, ਕੋਈ ਭਰਾ ਭੈਣ ਕੋਈ ਗਿਆ ਹੋਵੇ, ਆਪਣੇ ਉਸ ਸਿਵੇ ਤੇ ਉੱਤੇ ਜਾ ਕੇ ਕੋਈ ਥਾਪੀਆਂ ਮਾਰ ਕੇ ਰੀਲਾਂ ਬਣਾਵੇ, ਰਿਕੁਐਸਟ ਹੀ ਹੈ ਜੀ, ਉਹ ਨੌਜਵਾਨ ਵੀਰ ਨਾ ਕਰਨ ਜੀ, ਇਹ ਬਿਲਕੁਲ ਚੰਗਾ ਨਹੀਂ ਲੱਗਦਾ ਜੀ।
ਕੀ ਚਾਹੁੰਦੇ ਹੋ ਫਿਰ ਉੱਥੇ ਜਾ ਕੇ, ਅਗਰ ਲੋਕ ਆਪਣੀ ਮਤਲਬ ਦੂਰੋਂ ਦੂਰੋਂ ਆਉਂਦੇ ਇੱਕ ਸਿੱਧੂ ਨੂੰ ਉੱਥੇ ਇੱਕ ਝਲਕ ਦੇਖਣ ਦੇ ਲਈ, ਉਸਦੀ ਉਹਦੇ ਘਰ ਜਾਂਦੇ, ਉਹਦੇ ਮਾਪਿਆਂ ਨੂੰ ਮਿਲਦੇ ਆ, ਕੋਈ ਵਿਦੇਸ਼ਾਂ ਤੋਂ ਆਉਂਦਾ, ਕੋਈ ਦੂਸਰੇ ਸ਼ਹਿਰ ਤੋਂ ਆਉਂਦਾ, ਤਾਂ ਕੀ ਚਾਹੁੰਦੇ ਹੋ ਫਿਰ ਉਹ ਨੌਜਵਾਨ ਆ ਕੇ ਉੱਥੇ ਕੀ ਕਰਨ? ਉਹ ਤਾਂ ਆਪਣੀ ਇੱਕ ਯਾਦਗਾਰੀ ਦੀ ਤੌਰ ਤੇ ਤਸਵੀਰ।
ਨਹੀਂ, ਯਾਦਗਾਰੀ ਤੌਰ ਤੇ ਤਸਵੀਰ ਤਾਂ ਖਿਚਾ ਸਕਦੇ ਆ ਉੱਥੇ ਜਾ ਕੇ ਤੁਸੀਂ ਨੋਟ, ਮੈਂ ਬਹੁਤ ਵਾਰੀ ਕੀਤਾ ਜੀ, ਜਿੱਦਾਂ ਥਾਪੀ ਮਾਰ ਕੇ ਆਏ ਬਾਈ, ਜਿੱਦਾਂ ਥਾਪੀ ਮਾਰਦਾ ਜੀ, ਉਹਦੀ ਥਾਪੀ ਕੋਈ ਹੋਰ ਨਹੀਂ ਕਾਪੀ ਕਰ ਸਕਦਾ ਜੀ। ਉਹ ਥਾਪੀ ਉਸੇ ਦੀ ਸੀ, ਉਸੇ ਦੀ ਸੀ, ਉਸੇ ਦੀ ਰਹੂਗੀ ਜੀ।
ਤੇ ਜਿੱਦਾਂ ਸਿੱਧੂ ਦੇ ਪੇਰੈਂਟਸ ਆਪਣੇ ਪੁੱਤ ਨੂੰ ਇਨਸਾਫ ਦਿਵਾਉਣ ਦੇ ਲਈ ਲਗਾਤਾਰ ਸੋਸ਼ਲ ਮੀਡੀਆ ਤੇ ਵੀ ਹਨਾ ਗੁਹਾਰ ਕਰਦੇ ਕਿ ਮੇਰੇ ਪੁੱਤ ਨੂੰ ਇਨਸਾਫ ਮਿਲ ਜੇ, ਤੇ ਤੁਸੀਂ ਉਹਨਾਂ ਦੇ ਮਾਪਿਆਂ ਦੇ ਨਾਲ ਹੋ, ਜਿੱਦਾਂ ਉਹ ਕਹਿਣਗੇ ਉਹਨਾਂ ਨੂੰ support ਕਰਦੇ ਹੋ?
ਨਾਲ ਨਾਲ ਜਿੱਦਾਂ ਜਿੱਦਾਂ ਕਹਿਣਗੇ ਉਦਾਂ ਚੱਲਾਂਗੇ ਜੀ।
ਜੀ।
ਹਾਂਜੀ, ਜਿੱਦਾਂ ਕਹਿਣਗੇ।
ਕੀ ਕਹਿਣਾ ਚਾਹੁੰਦੇ ਹੋ ਹੋਰ ਨੌਜਵਾਨ ਪੀੜ੍ਹੀ ਨੂੰ ਜਿਹੜੇ ਵੀ ਸਿੱਧੂ ਨੂੰ ਸੁਣਦੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬੈਠੇ?
ਹਾਂਜੀ, ਬਾਈ ਦੇ ਇਨਸਾਫ ਲਈ ਜੋ ਉਹਨਾਂ ਦਾ ਮੰਮੀ ਡੈਡੀ ਬੋਲੂਗਾ ਉਹ ਕਰਨ ਜੀ, ਹਿੱਕ ਡਾਹ ਕੇ ਤੁਰਾਂਗੇ, ਜਿੱਦਾਂ ਬੋਲਣਗੇ ਉਦਾਂ ਕੀਤਾ ਜਾਊਗਾ ਜੀ।
ਜੀ।
ਹਾਂਜੀ।
ਹੋਰ ਵੀ ਬਹੁਤ ਸਾਰੇ ਨੌਜਵਾਨ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਕਹਿਣਾ ਚਾਹੁੰਦੇ ਹੋ ਸਿੱਧੂ ਦੀ ਪਹਿਲੀ ਬਰਸੀ ਤੇ?
ਸਿੱਧੂ ਦੀ ਪਹਿਲੀ ਬਰਸੀ ਤੇ ਇੱਕ ਤਾਂ ਹੀ ਇਹ ਹੈ ਕਿ ਸਰਕਾਰ ਨੇ ਮੰਨ ਲਓ ਇਕੱਠ ਹੋਣਾ ਸੀ ਘੱਟੋ ਘੱਟ 1.5 ਤੋਂ 2 ਲੱਖ ਨਾ ਬੰਦੇ ਦਾ ਇਕੱਠ ਹੋਣਾ ਚਾਹੀਦਾ ਸੀ ਜਿੱਥੇ ਕਿ ਬਾਈ ਦਾ, ਤਾਂ ਇਹ ਬਹੁਤ ਚੀਜ਼ਾਂ ਨੂੰ ਇੱਕ ਲਾਰੈਂਸ ਦੀਆਂ 2-3 ਇੰਟਰਵਿਊਆਂ ਇਹਨਾਂ ਨੇ ਲੀਕ ਕੀਤੀਆਂ, ਇਸੇ ਕਾਰਨ ਹੀ ਕਿ ਇਕੱਠ ਨਾ ਹੋ ਸਕੇ। ਅੱਜ ਬਾਪੂ ਜੀ ਨੇ ਲੋਕਾਂ ਨੂੰ ਸੱਦਾ ਦਿੱਤਾ ਸੀ ਕਿ ਬਹੁਤ ਵੱਡੇ ਖੁਲਾਸੇ ਕਰਨੇ ਆ ਜਾਂ ਲੋਕਾਂ ਨੂੰ ਮੈਂ ਇੱਕ ਕੋਈ ਅੱਗੇ ਦਾ ਪਲਾਨ ਦੇਣਾ ਹੈ ਇਨਸਾਫ ਵਾਸਤੇ ਕਿ ਜੋ ਅਸੀਂ ਕੀ ਅਸੀਂ ਰਣਨੀਤੀ ਬਣਾਉਣੀ ਹੈ ਨਾ, ਤਾਂ ਇਹੀ ਕਹਿੰਦੇ ਆ ਕਿ ਵੱਧ ਤੋਂ ਵੱਧ ਜਿੰਨਾ ਇਕੱਠ ਹੋਇਆ ਹੈਗਾ, ਵੈਸੇ ਪੂਰੀ ਦੁਨੀਆ ਨਾਲ ਹੈ ਬਾਈ ਦੇ, ਪਰ ਇੱਥੇ ਵੀ ਬਹੁਤ ਪਹੁੰਚਣਾ ਚਾਹੀਦਾ ਸੀ ਆ, ਪਹੁੰਚ ਵੀ ਰਹੇ ਆ, ਪਰ ਸਰਕਾਰ ਦੀਆਂ ਕੁਝ ਨਾਕਾਮੀਆਂ ਜਿਨ੍ਹਾਂ ਕਰਕੇ ਲੋਕਾਂ ਨੂੰ ਆਉਣ ਦੇ ਵਿੱਚ ਬਹੁਤ ਜ਼ਿਆਦਾ ਦਿੱਕਤ ਪੈਦਾ ਹੋ ਰਹੀ ਹੈ।
ਵੀ ਬੰਦ ਹੋ ਗਿਆ, ਲੋਕਾਂ ਨੂੰ ਰਸਤਾ ਨਹੀਂ, ਜਿਨ੍ਹਾਂ ਨੇ ਪਹਿਲੀ ਵਾਰ ਰਸਤਾ ਨਹੀਂ।
ਹਾਂ ਬਿਲਕੁਲ, ਉਹਨਾਂ ਨੂੰ ਲੋਕੇਸ਼ਨ ਦਾ ਨਹੀਂ ਪਤਾ ਲੱਗ ਰਿਹਾ। ਜਿਹੜੇ ਤਾਂ ਨੇੜੇ ਆ ਮੰਨ ਲਓ ਉਹ ਤਾਂ ਆ ਰਹੇ ਆ, ਜੇ ਹੁਣ ਮੰਨ ਲਓ ਕੁਝ ਮੁੰਡੇ ਇੱਥੋਂ ਯੂਪੀ ਜਾਂ ਤੋਂ ਆ ਰਹੇ ਸੀ, ਬਰੇਲੀ ਤੋਂ ਉਹ ਮਿਲੇ ਸੀ, ਉਹ ਕਹਿੰਦੇ ਅਸੀਂ ਬਹੁਤ ਮੁਸ਼ਕਲ ਨਾਲ ਪਹੁੰਚੇ ਹਾਂ ਕਿਉਂਕਿ ਇੱਥੇ ਨੈੱਟ ਦੀ ਸੁਵਿਧਾ ਹੈ ਨਹੀਂ ਗੀ ਜਾਂ ਹੋਰ ਸਾਨੂੰ ਕਹਿੰਦੇ ਆਉਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲਾਂ ਆ ਰਹੀਆਂ। ਤਾਂ ਸਰਕਾਰ ਨੇ ਅੰਮ੍ਰਿਤਪਾਲ ਨੂੰ ਅੱਜ ਕੱਲ੍ਹ ਹੀ ਜਾਂ ਇਹਨਾਂ ਨੇ ਉਹ ਹਰ ਟਾਈਮ ਜੱਲੂਪੁਰ ਦੇ ਵਿੱਚ ਹੁੰਦਾ ਸੀ ਨਾ, ਕਿਸੇ ਟਾਈਮ ਵੀ ਜਾ ਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਸੀ। ਧਾਰਾ 144 ਲਾਈ ਹੈ, ਨੈੱਟ ਬੰਦ ਕੀਤਾ ਗਿਆ। ਇਹ ਤਾਂ ਸਿੱਧੂ ਦੀ ਬਰਸੀ ਦਾ ਪ੍ਰੋਗਰਾਮ ਫੇਲ ਕਰਨ ਵਾਸਤੇ ਕੀਤਾ ਗਿਆ, ਹੋਰ ਇਸ ਦੇ ਵਿੱਚ ਕੋਈ ਮਹੱਤਵ ਨਹੀਂ ਹੈਗਾ। ਸਰਕਾਰ ਆਪਦਾ ਫੇਲੀਅਰ ਲੁਕਾਉਣਾ ਚਾਹੁੰਦੀ ਹੈ, ਹੋਰ ਇਸ ਦੇ ਵਿੱਚ ਕੁਝ ਨਹੀਂ ਹੈਗਾ। ਨਾ ਤਾਂ ਅੰਮ੍ਰਿਤਪਾਲ ਸਿੰਘ ਨੇ ਕੁਝ ਗਲਤ ਕੀਤਾ ਸੀ ਆ, ਸਿੱਖੀ ਦੇ ਰਾਹ ਤੇ ਤੋਰ ਰਿਹਾ ਲੋਕਾਂ ਨੂੰ, ਤਾਂ ਉਹਦੇ ਵਿੱਚ ਕੀ ਗਲਤ ਹੈ? ਨਸ਼ਾ ਸ਼ਰੇਆਮ ਪਿੰਡਾਂ ਦੇ ਵੇਚ ਰਿਹਾ, ਉਹ ਤਾਂ ਸਰਕਾਰ ਨੂੰ ਦਿਖ ਨਹੀਂ ਰਿਹਾ। ਇੱਕ ਨਾਰਮਲ ਬੰਦਾ ਜੋ ਸਿੱਖੀ ਦੇ ਰਾਹ ਤੇ ਆਪਾਂ ਨੂੰ ਤੋਰ ਰਿਹਾ, ਉਸ ਨੂੰ ਫੜਨ ਵਾਸਤੇ ਪੂਰੀ ਮਿਲਟਰੀ ਲਾ ਰੱਖੀ ਹੈ, ਜਿੰਨੀਆਂ ਹੋਰ ਫੋਰਸ ਦੀਆਂ ਟੁਕੜੀਆਂ ਸੱਦ ਰੱਖੀਆਂ, ਤਾਂ ਇੱਕ ਨਾਰਮਲ ਬੰਦੇ ਨੂੰ ਫੜਨ ਵਾਸਤੇ ਆਹ ਕੁਛ ਕਰ ਰਿਹਾ ਤੇ ਨਸ਼ੇ ਵਾਲੇ ਨਹੀਂ ਦਿਖਦੇ ਇਹਨਾਂ ਨੂੰ। ਹਰ ਰੋਜ਼ ਪਿੰਡਾਂ ਦੇ ਵਿੱਚ ਮੁੰਡੇ ਮਰ ਰਿਹਾ, ਉਹ ਇਹਨਾਂ ਨੂੰ ਕੁਛ ਨਹੀਂ ਦਿਖਦਾ। ਸਰਕਾਰ ਆਪਦਾ ਫੇਲੀਅਰ ਲੁਕੋ ਰਹੀ ਹੈ, ਹੋਰ ਇਸ ਦੇ ਵਿੱਚ ਕੁਛ ਨਹੀਂ ਹੈਗਾ।
ਜਦੋਂ ਸਿੱਧੂ ਨੇ ਇਲੈਕਸ਼ਨ ਦੇ ਵਿੱਚ ਖੜਨਾ ਸੀ ਉਦੋਂ ਬਹੁਤ ਸਾਰੇ ਲੋਕਾਂ ਨੇ ਉਹਨੂੰ ਗੱਲਾਂ ਸੁਣਾਈਆਂ, ਉਹਦਾ ਸਾਥ ਹੀ ਦਿੱਤਾ, ਤੇ ਹੁਣ ਸਿੱਧੂ ਦੇ ਜਾਣ ਤੋਂ ਬਾਅਦ ਪੂਰੀ ਦੁਨੀਆ ਉਹਦੇ ਨਾਲ ਹੈ। ਇਸ ਚੀਜ਼ ਨੂੰ ਤੁਸੀਂ ਕਿੱਦਾਂ ਦੇਖਦੇ ਹੋ?
ਇਹ ਤਾਂ ਜੀ ਮੈਡਮ ਪਤਾ ਕੀ ਹੈ, ਇਹ ਤਾਂ ਦੁਨੀਆ ਦਾ ਦਸਤੂਰ ਹੈ ਨਾ, ਕੋਈ ਵੀ ਬੰਦਾ ਜਾਂਦਾ ਨਾ ਉਹਦੇ ਵਿੱਚ ਆਪਾਂ ਲੱਖ ਗਲਤੀਆਂ ਕੱਢਦੇ ਹੁੰਦੇ ਹਾਂ। ਜਿਵੇਂ ਮੰਨ ਲਓ ਵੀ 26 ਜਨਵਰੀ ਨੂੰ ਬਾਈ ਦੀਪ ਸਿੱਧੂ ਨੂੰ ਹਰ ਇੱਕ ਬੰਦਾ ਮਾੜਾ ਚੰਗਾ ਕਹਿ ਰਿਹਾ ਸੀ, ਅੱਜ ਬਾਈ ਤੁਰ ਗਿਆ ਤਾਂ ਸਾਰੀ ਦੁਨੀਆ ਨਾਲ ਹੈ। ਉਹੀ ਸਿਸਟਮ ਸੀ ਆ, ਬਾਈ ਨੇ ਕਾਂਗਰਸ ਪਾਰਟੀ ਦੇ ਵਿੱਚ ਗਿਆ ਤਾਂ ਲੱਖਾਂ ਹੀ ਲੋਕਾਂ ਨੇ ਉਹਨਾਂ ਨੂੰ ਚੰਗਾ ਮਾੜਾ ਕਿਹਾ। ਉਸ ਤੋਂ ਬਾਅਦ ਖੈਰ ਇਹ ਗੱਲ ਹੈ ਕਿ ਬਾਈ ਦੀ ਜਿਹੜੀ ਮੰਨ ਲਓ ਦਿਮਾਗ ਦੀ ਉਹ ਸੀ ਨਾ ਹੌਲੀ ਹੌਲੀ ਚੇਂਜ ਹੋ ਰਹੀ ਸੀਗੀ। ਉਸ ਤੋਂ ਬਾਅਦ ਉਹਨੇ ਸਿੱਖੀ ਪ੍ਰਤੀ ਕੁਝ ਗਾਣੇ ਕੀਤੇ, ਕੁਝ ਉਹਦੀਆਂ ਇੰਟਰਵਿਊ ਆਈਆਂ, ਖਾਲਸਾ ਰਾਜ ਦੀ ਉਹਨਾਂ ਨੇ ਗੱਲ ਕੀਤੀ, ਉਹ ਚੀਜ਼ਾਂ ਸਰਕਾਰ ਤੋਂ ਜਰੀਆਂ ਨਹੀਂ ਗਈਆਂ, ਜਿਹਦਾ ਕਰਕੇ ਆਹ ਕੁਛ ਇਹਨਾਂ ਨਾਲ ਕੀਤਾ ਗਿਆ।
ਤੇ ਤੁਹਾਨੂੰ ਕੀ ਲੱਗਦਾ ਹੁਣ ਸਿੱਧੂ ਇਸ ਦੁਨੀਆ ਤੋਂ ਜਦੋਂ ਤੋਂ ਗਿਆ, ਉਸਦੀ ਫੈਨ ਫੋਲੋਇੰਗ, ਉਸਦੇ ਚਾਹਣ ਵਾਲੇ ਦਿਨ ਬ ਦਿਨ ਵੱਧਦੇ ਜਾ ਰਹੇ ਆ, ਹਨਾ? ਤੇ ਉਸ ਦੇ ਵਿੱਚ ਸਰਕਾਰਾਂ ਕਿਤੇ ਨਾ ਕਿਤੇ ਅੱਜ ਵੀ ਜੇ ਉਹਦੇ ਗਾਣੇ ਆਉਂਦੇ ਆ ਬੰਦ, ਜਿੱਦਾਂ SYL ਆਇਆ ਉਹਨੂੰ ਬੈਨ ਕਰ ਦਿੱਤਾ, ਹੋਰ ਵੀ ਉਹਦੇ ਗਾਣੇ ਆਉਣਗੇ, ਤੇ ਉਹ ਜੋ ਉਹਨਾਂ ਨੇ ਸਿਸਟਮ ਕਰਨਾ ਉਹ ਤੇ ਕਰਨਾ ਹੀ। ਤੇ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਨੌਜਵਾਨੀ ਨੂੰ ਤਾਂ ਇਹੀ ਸੁਨੇਹਾ, ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਇਕੱਠੇ ਹੋ, ਹਨਾ? ਆਪਾਂ ਆਪਸ ਦੇ ਵਿੱਚ ਪਾਟੇ ਪਏ ਆ, ਹਰ ਕੋਈ ਧੜੇ ਬਣੇ ਪਏ ਆ, ਕੋਈ ਕਿਸੇ ਦਾ ਧੜਾ, ਕੋਈ ਕਿਸੇ ਦਾ। ਇਹ ਗੈਂਗਸਟਰਵਾਦ ਹੈ ਜਿਹੜਾ, ਇਸ ਤੋਂ ਜਿੰਨਾ ਪਿੱਛੇ ਹਟ ਜਾਂਗੇ ਚੰਗੀ ਗੱਲ ਹੈ। ਬਾਈ ਸਿੱਧੂ ਸੀ ਆ, ਅੰਮ੍ਰਿਤਪਾਲ ਨੂੰ ਹੁਣ ਅੱਜ ਲੱਖਾਂ ਹੀ ਲੋਕ ਜਿਵੇਂ ਮਾੜੇ ਕਹਿ ਰਹੇ ਆ, ਪਰ ਮੈਨੂੰ ਤਾਂ ਨਹੀਂ ਲੱਗਦਾ ਵੀ ਹਜੇ ਤੱਕ ਉਸਨੇ ਕੋਈ ਮਾੜਾ ਕੰਮ ਕੀਤਾ। ਜੇ ਕੋਈ 10 ਮੁੰਡਿਆਂ ਨੂੰ ਵੀ ਉਸਨੇ ਨਸ਼ਾ ਛਡਾਤਾ ਤਾਂ ਉਹ ਚੰਗਾ ਹੀ ਆਪਦੇ ਘਰੇ ਮੁੜੇ ਹੈ। ਇਹੀ ਹੈ ਕਿ ਵਾਪਸੀ ਕਰੋ ਆਪਦੇ ਘਰਾਂ ਨੂੰ, ਨਸ਼ਿਆਂ ਤੋਂ ਪਿੱਛੇ ਹਟਣਾ ਚਾਹੀਦਾ ਆਪਾਂ ਨੂੰ। ਜਿੰਨਾ ਵੀ ਹੋ ਸਕੇ ਓਨਾ ਪਿੱਛੇ ਹਟਾਂਗੇ ਤਾਂ ਆਪਾਂ ਪੰਜਾਬ ਨੂੰ ਇੱਕ ਸੇਫ ਬਣਾ ਸਕਦੇ ਹਾਂ। ਸਰਕਾਰ ਦਿੱਲੀ ਨਹੀਂ ਚਾਹੁੰਦੀ ਕਦੇ ਵੀ, ਦਿੱਲੀ ਹਮੇਸ਼ਾ ਹੀ ਪੰਜਾਬ ਨੂੰ ਦੱਬਣਾ ਚਾਹੁੰਦੀ ਹੈ, ਪਰ ਨਾ ਪੰਜਾਬ ਅੱਜ ਤੱਕ ਕਦੇ ਦੱਬਿਆ ਗਿਆ ਤੇ ਨਾ ਹੀ ਦੱਬਿਆ ਜਾਵੇ।